ਲਓ ਵੀ ਦੋਸਤੋ, ਪੰਜਾਬੀ ਸੱਭਿਆਚਾਰ ਵਿਰਸਾ। ਅੱਜ ਆਹ ਜਿਹੜੀ ਤੁਸੀਂ ਵੀਡੀਓ ਵੇਖ ਰਹੇ ਜੇ ਨਾ ਪੱਠੇ ਕੁਤਰਨ ਦੀ, ਇਹ ਵੀਡੀਓ ਵੇਖ ਕੇ ਤੇ ਮੈਨੂੰ ਆਪਣੇ ਉਹ ਦਿਨ ਯਾਦ ਆ ਗਏ ਜਦੋਂ ਅਸੀਂ ਵੀ ਪਿੰਡ 'ਚ ਰਹਿੰਦੇ ਹੁੰਦੇ ਸੀ ਤੇ ਪਹਿਲਾਂ ਪੱਠੇ ਲਿਆਉਣੇ ਖੇਤ 'ਚੋਂ ਵੱਢ ਕੇ, ਤੜਕੇ ਪੱਠੇ ਲੈ ਕੇ ਆਉਣਾ, ਫੇਰ ਉਹਨਾਂ ਨੂੰ ਜਾਂ ਤੜਕੇ ਆ ਕੇ ਹੀ ਕੁਤਰਨਾ ਜਾਂ ਕਿਤੇ ਸ਼ਾਮ ਨੂੰ ਕੁਤਰਨਾ। ਤੇ ਕਈ ਵਾਰੀ ਦੋ ਜਣਿਆਂ ਨੇ ਟੋਕਾ ਗੇੜਨਾ ਤੇ ਕਈ ਵਾਰੀ ਇੱਕ ਜਣੇ ਨੇ ਟੋਕਾ ਗੇੜਨਾ ਤੇ ਇੱਕ ਜਣੇ ਨੇ ਰੁੱਗ ਲਾਉਣੇ। ਚਰੀ ਕੁਤਰਨੀ, ਮੱਕੀ ਕੁਤਰਨੀ, ਕੜਬ ਕੁਤਰਨੀ, ਪਰਾਲੀ ਕੁਤਰਨੀ, ਬਰਸੀਨ ਕੁਤਰਨਾ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਉਹ ਫਸਲਾਂ ਸੀ ਉਹ ਕੁਤਰਨੀਆਂ ਤੇ ਕੁਤਰ ਕੇ ਤੇ ਫੇਰ ਉਹ ਡੰਗਰਾਂ ਨੂੰ ਉਹ ਪਾਉਣੀਆਂ। ਤੇ ਕਈ ਵਾਰੀ ਤਾਂ ਇੱਥੋਂ ਤੱਕ ਕਿ ਸ਼ਰਤ ਲਾ ਲੈਣੀ ਕਿ ਆਹ ਸਾਰੀ ਪੰਡ ਕੁਤਰ ਕੇ ਮੈਂ ਹਟਣਾ ਜਾਂ ਇੰਨਾ ਚਿਰ ਮੈਂ ਟੋਕਾ ਗੇੜਨਾ, ਇੰਨਾ ਚਿਰ ਤੂੰ ਗੇੜਨਾ। ਤੇ ਇਹ ਉਦੋਂ ਵਾਕਿਆ ਹੀ ਨਜ਼ਾਰਾ ਸੀ। ਨਾਲੇ ਤਾਂ ਕੰਮ ਦਾ ਕੰਮ ਹੁੰਦਾ ਸੀ, ਨਾਲੇ ਸਰੀਰ ਬਣਿਆ ਰਹਿੰਦਾ ਸੀ, ਸਰੀਰ ਨੂੰ ਮੁੜਕਾ ਆਉਂਦਾ ਸੀ ਟੋਕਾ ਗੇੜਿਆਂ। ਤੇ ਟੋਕਾ ਗੇੜਿਆਂ ਮੁੜਕਾ ਆ ਕੇ ਤੇ ਸਰੀਰ ਤੰਦਰੁਸਤ ਰਹਿੰਦਾ ਸੀ, ਕਸਰਤ ਹੁੰਦੀ ਸੀ। ਇਸ ਤਰ੍ਹਾਂ ਦੇ ਉਦੋਂ ਜਿਹੜੀਆਂ ਚੀਜ਼ਾਂ ਸੀ, ਹੱਥੀਂ ਮਿਹਨਤ ਸੀ। ਪੱਠਿਆਂ ਨੂੰ ਜਦੋਂ ਕੁਤਰਨ ਲੱਗਣਾ ਨਾ, ਤੇ ਪਹਿਲਾਂ ਰੇਤੀ ਹੁੰਦੀ ਸੀ ਤੇ ਰੇਤੀ ਦੇ ਨਾਲ ਟੋਕਿਆਂ ਨੂੰ ਬਿਲਕੁਲ ਰਗੜਨਾ, ਉਹਨਾਂ ਨੂੰ ਤਿੱਖਾ ਕਰਨਾ। ਤਿੱਖਾ ਕਰਕੇ ਫੇਰ ਉਹਨਾਂ ਨੂੰ ਗਰਾਰੀਆਂ ਨੂੰ ਤੇਲ ਲਾਉਣਾ, ਤੇਲ ਲਾ ਕੇ ਫੇਰ ਮਗਰੋਂ ਇੱਕ ਜਣੇ ਨੇ ਰੁੱਗ ਲਾਉਣੇ, ਇੱਕ ਜਣੇ ਨੇ ਟੋਕਾ ਗੇੜਨਾ, ਪੱਠੇ ਕੁਤਰਨੇ, ਪੰਡਾਂ ਦੀਆਂ ਪੰਡਾਂ ਪੱਠੇ ਕੁਤਰ ਕੇ ਤੇ ਮਾਲ ਡੰਗਰ ਨੂੰ ਪਾਉਣੇ। ਤੇ ਉਹ ਦਿਨ ਆਹ ਵੀਡੀਓ ਵੇਖ ਕੇ ਮੈਨੂੰ ਉਹ ਦਿਨ ਯਾਦ ਆ ਗਏ ਤੇ ਮੈਂ ਆਖਿਆ ਵੀ ਤੁਹਾਡੇ ਨਾਲ ਆਹ ਵੀਡੀਓ ਜਿਹੜੀ ਉਹ ਤੁਹਾਡੇ ਨਾਲ ਵੀ ਸਾਂਝੀ ਕਰਾਂ, ਕਿਉਂਕਿ ਮੈਂ ਪੰਜਾਬੀ ਸੱਭਿਆਚਾਰ ਵਿਰਸਾ ਲਿਖਦਾ ਤੇ ਪੰਜਾਬੀ ਸੱਭਿਆਚਾਰ ਵੀਡੀਓ ਪਾਉਣਾ ਤੇ ਪੰਜਾਬੀ ਸੱਭਿਆਚਾਰ ਵੀਡੀਓ ਹੀ ਪਸੰਦ ਕਰਦਾ। ਤਾਂ ਕਰਕੇ ਇਹ ਤੁਹਾਨੂੰ ਆਹ ਜਿਹੜੀ ਵੀਡੀਓ ਮੈਂ ਦਿਖਾ ਰਿਹਾ। ਤੇ ਇਸ ਵੀਡੀਓ ਨੂੰ ਜੇ ਤੁਸੀਂ ਪੰਜਾਬੀ ਸੱਭਿਆਚਾਰ ਵਿਰਸੇ ਨੂੰ ਪਿਆਰ ਕਰਦੇ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਆ ਜੇ, ਲਾਈਕ ਕਰਿਆ ਜੇ, ਕਮੈਂਟ ਕਰਿਆ ਜੇ। ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ।